ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਝੋਨੇ ਦੀ ਕਟਾਈ ਦਾ ਜਿਹੜਾ ਕੰਮ ਆ ਲਗਭਗ ਸਮਾਪਤੀ ਵੱਲ ਆ ਤੇ 20% ਝੋਨਾ ਜਿਹੜਾ ਖੜਿਆ ਆ, ਬਾਕੀ ਲਗਭਗ ਸਾਰਾ ਝੋਨਾ ਕੱਟਿਆ ਜਾ ਚੁੱਕਾ ਆ। ਤੇ ਕਿਸਾਨ ਵੀਰ ਆ ਜਿਹੜੇ ਉਹ ਕਣਕ ਦੀ ਬਿਜਾਈ ਦੀ ਜਿਹੜੀ ਤਿਆਰੀ ਕਰ ਰਹੇ ਨੇ। ਤੇ ਮੈਨੂੰ ਪਿਛਲੇ ਕਈ ਦਿਨਾਂ ਤੋਂ ਬਹੁਤ ਸਾਰੇ ਸਵਾਲ ਆ ਰਹੇ ਸੀ ਕਿ ਸਾਨੂੰ ਕੋਈ ਕਣਕ ਦੀ ਐਸੀ ਵੈਰਾਈਟੀ ਦੱਸੋ ਵੀ ਜਿਹੜੀ ਮਤਲਬ ਵੱਧ ਝਾੜ ਦੇਵੇ। ਵੈਸੇ ਤਾਂ ਕਣਕ ਦੀਆਂ ਸਾਰੀਆਂ ਹੀ ਵੈਰਾਈਟੀਆਂ ਜਿਹੜੀਆਂ ਨੇ ਉਹ ਵਧੀਆ ਨੇ, ਪਰ ਫਿਰ ਵੀ ਤੁਹਾਨੂੰ ਆਪਾਂ ਆਪਣੇ ਤਜਰਬੇ ਦੇ ਅਨੁਸਾਰ ਦੱਸਦੇ ਹਾਂ ਜੋ ਕਿ ਆਪਾਂ ਪਿਛਲੇ ਸਾਲ ਕੀਤਾ ਆ। ਤੇ ਆਪਾਂ 12 ਏਕੜ ਦੇ ਵਿੱਚ ਕਣਕ ਦੀ ਬਿਜਾਈ ਕਰਦੇ ਹਾਂ ਤੇ ਜਿਹਦੇ ਵਿੱਚੋਂ ਆਪਾਂ ਹਰ ਸਾਲ ਕੁਝ ਨਾ ਕੁਝ ਰਕਬਾ ਜਿਹੜਾ ਉਹ ਕੁਝ ਅਲੱਗ ਵੈਰਾਈਟੀਆਂ ਦਾ ਟਰਾਇਲ ਦੇ ਤੌਰ ਤੇ ਲਾਉਂਦੇ ਹਾਂ। ਤੇ ਪਿਛਲੇ ਸਾਲ ਆਪਾਂ 10 ਏਕੜ ਦੇ ਵਿੱਚ 327 ਵੈਰਾਈਟੀ ਲਾਈ ਸੀ ਤੇ ਜਿਹਦੇ ਵਿੱਚੋਂ 2 ਏਕੜ ਆਪਾਂ ਟਰਾਇਲ ਦੇ ਤੌਰ ਤੇ ਸਟਾਰ ਦੀ 325 ਵੈਰਾਈਟੀ ਜਿਹੜੀ ਆ ਲਗਾਈ ਸੀਗੀ। ਤੇ ਪਿਛਲੇ ਸਾਲ ਜਿਹੜੀ 327 ਆ, ਉਸਨੇ ਆਪਣੇ 24 ਕੁਆਂਟਲ ਜਿਹੜਾ ਉਹ ਪ੍ਰਤੀ ਏਕੜ ਝਾੜ ਦਿੱਤਾ ਸੀ 10 ਕਿੱਲਿਆਂ ਦੇ ਵਿੱਚੋਂ ਐਵਰੇਜ। ਤੇ ਜਿਹੜੀ ਸਟਾਰ ਦੀ 325 ਵੈਰਾਈਟੀ ਹੈ, ਇਹਨੇ ਤਾਂ ਝਾੜ ਦੇ ਰਿਕਾਰਡ ਹੀ ਤੋੜਤੇ ਸੀਗੇ ਪਿਛਲੀ ਵਾਰ। 2 ਏਕੜ ਦੇ ਵਿੱਚੋਂ ਇਹਦਾ ਝਾੜ ਜਿਹੜਾ ਸੀਗਾ ਉਹ 28 ਕੁਆਂਟਲ 20 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਆਇਆ ਸੀਗਾ, ਜਾਣੀ ਬਹੁਤ ਹੀ ਜ਼ਿਆਦਾ ਇਹਨੇ ਝਾੜ ਦਿੱਤਾ ਸੀ, ਜੋ ਕਿ ਮੇਰੇ ਖੇਤ ਵਿੱਚ ਹੁਣ ਤੱਕ ਦਾ ਰਿਕਾਰਡ ਆ। ਇੰਨਾ ਝਾੜ ਮੇਰੇ ਖੇਤ 'ਚ ਪਹਿਲਾਂ ਕਦੇ ਵੀ ਨਹੀਂ ਆਇਆ ਹੈਗਾ। ਪਰ ਇੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਇੰਨਾ ਝਾੜ ਲੈਣ ਵਾਸਤੇ ਆਪਾਂ ਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪਊਗਾ, ਉਹ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਸਭ ਤੋਂ ਪਹਿਲੀ ਗੱਲ ਤਾਂ ਆਪਾਂ ਇਹਦੀ ਜਿਹੜੀ ਬਿਜਾਈ ਆ ਉਹ 25 ਅਕਤੂਬਰ ਤੋਂ ਲੈ ਕੇ 25 ਨਵੰਬਰ ਦੇ ਵਿਚਕਾਰ ਕਰਨੀ ਆ, ਜੇਕਰ ਆਪਾਂ ਵਧੀਆ ਝਾੜ ਲੈਣਾ ਆ। ਵੈਸੇ ਤਾਂ ਇਸ ਦੀ ਬਿਜਾਈ ਥੋੜ੍ਹੀ ਤੁਸੀਂ ਹੋਰ ਲੇਟ ਵੀ ਕਰ ਸਕਦੇ ਹੋ, ਪਰ ਜੇਕਰ ਤੁਸੀਂ ਵਧੀਆ ਝਾੜ ਲੈਣਾ ਤਾਂ ਤੁਸੀਂ ਇਸ 25 ਅਕਤੂਬਰ ਤੋਂ ਲੈ ਕੇ 25 ਨਵੰਬਰ ਦਾ ਜਿਹੜਾ ਟਾਈਮ ਪੀਰੀਅਡ ਆ, ਇਹਦੇ ਵਿੱਚ ਤੁਸੀਂ ਇਹਦੀ ਬਿਜਾਈ ਜਿਹੜੀ ਆ ਉਹ ਕਰਨੀ ਹੈ। ਨੰਬਰ 2, ਜਿਹੜਾ ਤੁਸੀਂ ਸਟਾਰ 325 ਦਾ ਬੀਜ ਆ ਉਹ 40 ਕਿਲੋ ਪ੍ਰਤੀ ਏਕੜ ਪਾਣਾ ਆ। ਤੇ ਬਾਕੀ ਜਿਹੜਾ ਇਹਦਾ ਬੀਜ ਆ ਉਹ ਪਹਿਲਾਂ ਹੀ ਕੰਪਨੀ ਵੱਲੋਂ ਦਵਾਈਆਂ ਵਗੈਰਾ ਨਾਲ ਸੋਧਿਆ ਹੁੰਦਾ ਆ ਤੇ ਮਤਲਬ ਤੁਹਾਨੂੰ ਦੁਬਾਰਾ ਤੋਂ ਇਹਨੂੰ ਦਵਾਈ ਵਗੈਰਾ ਲਾਉਣ ਦੀ ਲੋੜ ਨਹੀਂ ਪੈਣੀ ਹੈਗੀ। ਤੇ ਇਹਦੀ ਵੈਰਾਈਟੀ ਦੀ ਸਭ ਤੋਂ ਵੱਡੀ ਖਾਸੀਅਤ ਆ ਕਿ ਇਹ ਫੁਟਾਰਾ ਬਹੁਤ ਜ਼ਿਆਦਾ ਕਰਦੀ ਆ ਤੇ ਇਹਦੇ ਵਿੱਚ ਕੋਈ ਖਾਸ ਬਿਮਾਰੀ ਵੀ ਨਹੀਂ ਆਉਂਦੀ, ਜਿਵੇਂ ਯੈਲੋ ਰਸਟ ਵਗੈਰਾ ਕਣਕ ਦੇ ਵਿੱਚ ਬਹੁਤ ਜ਼ਿਆਦਾ ਆ ਜਾਂਦੀ ਹੈ, ਇਹਦੇ ਵਿੱਚ ਕੋਈ ਵੀ ਕਿਸੇ ਪ੍ਰਕਾਰ ਦੀ ਉੱਲੀ ਜਿਹੜੀ ਨਹੀਂ ਆਉਂਦੀ ਹੈਗੀ। ਲਗਭਗ ਹਰੇਕ ਬਿਮਾਰੀ ਪ੍ਰਤੀ ਇਹ ਜਿਹੜੀ ਆ ਪੂਰੀ ਤਰ੍ਹਾਂ ਸਹਿਣਸ਼ੀਲ ਆ। ਫਿਰ ਵੀ ਜੇਕਰ ਤੁਹਾਨੂੰ ਕੋਈ ਤੇਲੇ ਵਗੈਰਾ ਦੀ ਥੋੜ੍ਹੀ ਬਹੁਤੀ ਆਖਰ ਤੇ ਸਮੱਸਿਆ ਆ ਜਾਂਦੀ ਹੈ ਤਾਂ ਤੁਸੀਂ ਇੱਕ ਅੱਧੀ ਸਪਰੇਅ ਜਿਹੜੀ ਆ ਉਹ ਤੇਲੇ ਦੀ ਕਰ ਸਕਦੇ ਹੋ। ਤੇ ਰਹੀ ਗੱਲ ਕੱਦ ਦੀ, ਇਹਦਾ ਜਿਹੜਾ ਕੱਦ ਆ ਉਹ ਦਰਮਿਆਨਾ ਹੁੰਦਾ ਆ ਤੇ ਤਣਾ ਜਿਹੜਾ ਆ ਇਹਦਾ ਪੂਰਾ ਮਜ਼ਬੂਤ ਆ, ਮੋਟਾ ਤਣਾ ਹੁੰਦਾ ਆ, ਜਿਹਦੇ ਕਰਕੇ ਇਹਦੇ ਵਿੱਚ ਡਿੱਗਣ ਦੀ ਸਮੱਸਿਆ ਜਿਹੜੀ ਆ ਉਹ ਬਿਲਕੁਲ ਨਹੀਂ ਆਉਂਦੀ ਹੈਗੀ। ਤੇ ਬਾਕੀ ਜਿਹੜੀ ਇਹਦੀ ਤੂੜੀ ਆ, ਤੂੜੀ ਬਹੁਤ ਜ਼ਿਆਦਾ ਬਣਦੀ ਆ, ਪ੍ਰਤੀ ਏਕੜ 2 ਤੋਂ ਲੈ ਕੇ 2.5 ਟਰਾਲੀਆਂ ਜਿਹੜੀਆਂ ਨੇ ਇਹਦੀਆਂ ਤੂੜੀ ਦੀਆਂ ਲਗਭਗ ਬਣ ਜਾਂਦੀਆਂ ਨੇ। ਤੇ ਦਾਣੇ ਦੀ ਗੱਲ ਕਰ ਲਈਏ ਤਾਂ ਦਾਣਾ ਜਿਹੜਾ ਇਹਦਾ ਬਹੁਤ ਹੀ ਜ਼ਿਆਦਾ ਮੋਟਾ ਹੁੰਦਾ ਆ, ਵਜ਼ਨਦਾਰ ਹੁੰਦਾ ਹੈ, ਜਿਹਦੇ ਕਰਕੇ ਝਾੜ ਜਿਹੜਾ ਜ਼ਿਆਦਾ ਆਉਂਦਾ ਆ। ਓਵਰਆਲ ਆਪਾਂ ਗੱਲ ਕਰ ਲਈਏ ਤਾਂ ਇਹ ਜਿਹੜੀ ਵੈਰਾਈਟੀ ਆ ਮੈਨੂੰ ਬਹੁਤ ਵਧੀਆ ਲੱਗੀ ਆ, ਰਿਕਾਰਡ ਤੋੜ ਇਹਨੇ ਮੇਰੇ ਖੇਤ ਵਿੱਚ ਝਾੜ ਦਿੱਤਾ ਆ, ਬਹੁਤ ਹੀ ਵਧੀਆ ਵੈਰਾਈਟੀ ਆ।
ਮੈਂ ਤਾਂ ਹਰੇਕ ਕਿਸਾਨ ਵੀਰ ਨੂੰ ਇਹੀ ਕਹਿਣਾ ਚਾਹੁੰਦਾ ਆ ਕਿ ਤੁਸੀਂ ਵੀ ਆਪਣੇ ਖੇਤ ਦੇ ਵਿੱਚ ਥੋੜ੍ਹਾ ਥੋੜ੍ਹਾ ਏਰੀਆ ਜਿਹੜਾ ਵਾ, 1-2 ਏਕੜ ਜਿਹੜਾ ਤੁਸੀਂ ਟ੍ਰਾਇਲ ਦੇ ਤੌਰ ਤੇ ਇਸ ਵੈਰਾਈਟੀ ਨੂੰ ਜ਼ਰੂਰ ਲਗਾਓ। ਮੈਂ ਵੀ ਇਸ ਸਾਲ ਜਿਹੜਾ ਇਸ ਵੈਰਾਈਟੀ ਦਾ ਰਕਬਾ ਆ ਜਿਹੜਾ ਉਹ 2 ਏਕੜ ਤੋਂ ਵਧਾ ਕੇ 7-8 ਏਕੜ ਆਪਾਂ ਜ਼ਰੂਰ ਲਗਾਵਾਂਗੇ। ਬਾਕੀ ਜੇਕਰ ਤੁਹਾਡੇ ਕੋਈ ਸਵਾਲ ਹੋਏ ਤਾਂ ਤੁਸੀਂ ਥੱਲੇ ਕਮੈਂਟ ਬਾਕਸ ਵਿੱਚ ਆਪਣੇ ਕੋਈ ਸਵਾਲ ਜਿਹੜੇ ਆ ਪੁੱਛ ਸਕਦੇ ਹੋ। ਤੇ ਬਾਕੀ ਜਿਹੜਾ ਇਹ ਸਕਰੀਨ ਦੇ ਉੱਤੇ ਤੁਹਾਨੂੰ ਆਪਾਂ ਪੈਕਟ ਦਿਖਾ ਰਹੇ ਹਾਂ, ਇਸ ਨੂੰ ਦੇਖ ਕੇ ਹੀ ਤੁਸੀਂ ਜਿਹੜਾ ਬੀਜ ਆ ਉਹ ਖਰੀਦਣਾ ਆ। ਧੰਨਵਾਦ ਜੀ।